ਪੰਜਾਬ ਪੁਲਿਸ ਨੂੰ ਦੱਸਿਆ, ਕਹਿੰਦੇ ਹੁੰਦੇ ਆ ਪੰਜਾਬ ਪੁਲਿਸ ਮੌਕੇ ਤੇ ਨਹੀਂ ਆਉਂਦੀ, ਇੱਥੇ ਪੰਜਾਬ ਪੁਲਿਸ ਮੌਕੇ ਤੇ ਹੀ ਪਹੁੰਚ ਗਈ। ਬਾਈ ਪਹੁੰਚੇ ਆ ਤੇ ਇੱਥੇ ਦੱਸਦੇ ਆ ਕੋਈ ਚੀਜ਼, ਤੇ ਜੁੜੇ ਰਹੋ ਤੇ ਸ਼ੇਅਰ ਵੀ ਕਰ ਦਿਓ ਪੋਸਟ ਨੂੰ, ਹੋ ਸਕਦਾ ਕਿਸੇ ਦੀ ਵੀ ਹੋਵੇ ਇਹ ਚੀਜ਼। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਇਸ ਟਾਈਮ ਆਪਾਂ ਜਿਹੜੀ ਜੱਸੀ ਪੋ ਵਾਲੀ ਰੋਡ ਜਾਂਦੀ ਹੈ, ਜੱਸੀ ਪੋ ਵਾਲੀ ਤੋਂ ਆਪਣੇ ਤੇਲ ਪੰਪ ਕੋਲ ਦੀ ਜੋਧਪੁਰ ਰੋਮਾਣਾ ਨੂੰ, ਉਸ ਤੇ ਦੋ ਗੰਦਾ ਨਾਲਾ ਤੇ ਕੱਸੀ ਆਉਂਦੇ ਆ ਜਿਹੜੇ ਜੋਧਪੁਰ ਨੂੰ ਜਾਂਦੇ ਆ ਛੈਣੇ ਵਾਲੇ ਨੂੰ, ਉੱਥੇ ਖੜੇ ਆ। ਇੱਥੇ ਇੱਕ ਚੀਜ਼ ਸਿੱਟੀ ਵੀ ਆ ਤੇ ਆਪਾਂ ਪੰਜਾਬ ਪੁਲਿਸ ਨੂੰ ਦੱਸਿਆ, ਕਹਿੰਦੇ ਹੁੰਦੇ ਆ ਪੰਜਾਬ ਪੁਲਿਸ ਮੌਕੇ ਤੇ ਨਹੀਂ ਆਉਂਦੀ, ਇੱਥੇ ਪੰਜਾਬ ਪੁਲਿਸ ਮੌਕੇ ਤੇ ਹੀ ਪਹੁੰਚ ਗਈ। ਬਾਈ ਪਹੁੰਚੇ ਆ ਤੇ ਇੱਥੇ ਦੱਸਦੇ ਆ ਕੋਈ ਚੀਜ਼, ਤੇ ਜੁੜੇ ਰਹੋ ਤੇ ਸ਼ੇਅਰ ਵੀ ਕਰ ਦਿਓ ਪੋਸਟ ਨੂੰ, ਹੋ ਸਕਦਾ ਕਿਸੇ ਦੀ ਵੀ ਹੋਵੇ ਇਹ ਚੀਜ਼, ਤੇ ਲਾਈਕ ਤੇ ਕਮੈਂਟ ਵੀ ਕਰ ਦਿਓ ਜੋ ਪੋਸਟ ਵਾਇਰਲ ਹੋ ਸਕੇ। ਤੇ ਆਪਣੇ ਮੈਂਬਰ ਸਾਹਿਬ, ਤੁਹਾਨੂੰ ਦੱਸਿਆ ਵੀ ਇਹ ਕੀ ਚੀਜ਼ ਆ ਇੱਥੇ?
ਹਾਂਜੀ ਹਾਂ।
ਇੱਧਰ ਇੱਧਰ ਇੱਧਰ, ਧੁੱਪ ਤੋਂ ਇੱਧਰ।
ਆਪਣਾ ਕੁਲਵੰਤ ਸਿੰਘ ਇੱਧਰ ਖੇਤ ਗੇੜਾ ਮਾਰਨ ਆਇਆ ਸੀਗਾ।
ਹਾਂਜੀ।
ਉਹਨੇ ਦੇਖਿਆ ਵੀ ਮੋਟਰਸਾਈਕਲ ਡਿੱਗਿਆ ਪਿਆ ਹੈਗਾ।
ਹਾਂਜੀ।
ਤੇ ਉਹ ਕਹਿੰਦਾ ਖਣੀ ਮੁੱਠਾ ਜਾਗਾ ਇਹ, ਹੁਣ ਦੇਖਦੇ ਆ ਕੱਢ ਕੇ ਮੋਟਰਸਾਈਕਲ ਨਿਕਲਦਾ ਕੀ ਹੈ।
ਹਾਂ, ਹੋ ਸਕਦਾ ਹਜੇ ਤਾਂ ਦੇਣੇ ਆ ਹਨਾ। ਕਹਿੰਦੇ ਆ ਮੋਟਰਸਾਈਕਲ ਆ ਇੱਥੇ, ਤੇ ਹੋ ਸਕਦਾ ਮੋਟਰਸਾਈਕਲ ਦੇ ਨਾਲ ਬੰਦਾ ਵੀ ਹੋ ਸਕਦਾ ਹੇਠਾਂ ਨੱਪਿਆ ਵਾ। ਤੇ ਰਾਤ ਪਾਣੀ ਘੱਟ ਸੀ ਥੋੜਾ ਜਿਹਾ। ਤੇ ਬਾਈ ਜੀ, ਤੁਹਾਨੂੰ ਕਦੋਂ ਦੱਸਿਆ ਬਾਈ? ਹਾਂਜੀ।
2 ਕੁ ਘੰਟੇ, ਘੰਟਾ, ਅੱਧਾ ਘੰਟਾ ਹੀ ਹੋਇਆ ਹੋਊ।
ਹਾਂ, ਤੁਸੀਂ ਬਸ ਆਏ ਹੀ ਹੋ ਨਾ।
ਉਦੋਂ ਹੀ ਆ ਗਏ ਜਦੋਂ ਦੱਸਿਆ।
ਹਾਂ, ਜਦੋਂ ਤੁਸੀਂ ਆਪਾਂ ਉੱਥੇ ਪੰਪ ਤੇ ਖੜੇ ਰਹੇ ਹਨਾ।
ਹਾਂ, ਬਸ ਉਹਦੀ।
ਤੇ ਬਾਈ ਤਾਂ ਉਹਦੀ ਆ ਗਏ, ਕਹਿੰਦੇ ਨੇ ਪੰਜਾਬ ਪੁਲਿਸ ਨਹੀਂ ਆਉਂਦੀ, ਪੰਜਾਬ ਪੁਲਿਸ ਤਾਂ ਉਹਦੀ ਆ ਗਈ।
ਹਾਂ, ਪਹੁੰਚ ਗਏ ਜੀ।
ਪਹੁੰਚ ਗਈ ਬਾਈ ਮੌਕੇ ਤੇ। ਹੁਣ ਆਪਾਂ ਕੱਢਾਂਗੇ ਇਹਨੂੰ, ਦੇਣੇ ਆ। ਹੋ ਸਕਦਾ ਵੀ ਇਹ ਮੋਟਰਸਾਈਕਲ ਆ ਤੇ ਹੋ ਸਕਦਾ ਇਹਦੇ ਹੇਠਾਂ ਬੰਦਾ ਵੀ ਨਾ ਹੋਵੇ। ਕੱਲਾ ਮੋਟਰਸਾਈਕਲ ਹੀ ਆ। ਹਾਂ, ਕੱਲਾ ਮੋਟਰਸਾਈਕਲ ਹੀ ਆ। ਪਤਾ ਲੱਗ ਜੂ, ਕੱਢੇ ਤੋਂ ਪਤਾ ਲੱਗ ਜੂ ਜਲਦਰਾ।
ਆ ਹਿਲਾ ਕੇ ਸਿੱਟਿਆ।
ਹਾਂ, ਹੈ।
ਹਿਲਾ ਕੇ ਨੇੜੇ ਕਰਕੇ ਸਿੱਟਿਆ।
ਨੇੜੇ ਕਰਕੇ ਸਿੱਟਿਆ ਯਾਰ, ਇਹ ਤਾਂ ਚੋਰੀ ਦਾ ਨਾ ਹੋਵੇ ਨਾ। ਲੈ ਬਾਈ, ਸ਼ੇਅਰ ਤੇ ਕਰ ਦਿਓ, ਕੀ ਯਾਰ ਚੋਰੀ ਦਾ ਮੋਟਰਸਾਈਕਲ ਹੁੰਦਾ ਕਿਸੇ ਗਰੀਬ ਦਾ, ਕੋਈ ਚੋਰੀ ਕਰਕੇ ਮੰਨ ਲਾ ਤੇਲ ਮੁੱਕ ਗਿਆ ਜਾਂ ਇੱਥੇ ਸਿੱਟ ਜਾਂਦੇ ਹਨਾ, ਤੇ ਉਹਨਾਂ ਨੂੰ ਮਿਲ ਜੇ। ਸ਼ੇਅਰ ਕਰ ਦਿਓ ਇਹਨੂੰ, ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਦੇਣੇ ਆ, ਜਿਵੇਂ ਜਿਵੇਂ ਕੱਢਦੇ ਆ ਉਵੇਂ ਆਪਾਂ ਆਉਣੇ ਆ। ਬਾਹਲੇ ਲੈ ਲਿਆ।
ਰੱਸਾ ਤਾਂ ਲਾ।
ਲੈ ਬਾਈ।
ਖਿੱਚ ਲੈ ਤੂੰ। ਤੂੰ ਆ ਜਾ ਆਪ।
ਆ ਜਾਓ, ਆ ਜਾਓ, ਆ ਜਾਓ।
ਆ ਮੋਟਰਸਾਈਕਲ।
ਲੈ ਕਾਲਾ ਸਿੰਘ ਕੱਢ ਰਹੇ ਆ ਤੇ ਬਾਈ ਆ ਗਿਆ ਮੋਟਰਸਾਈਕਲ ਕਾਲੇ ਰੰਗ ਦਾ ਹਨਾ, ਕਾਲੇ ਦਾ ਹੀ ਆ ਨਾ ਜੀ?
ਐਂ ਕਰੋ।
ਆ ਲਾਈਟ ਫੁੱਟੂ ਜਾ ਰਹੀ ਜੀ।
ਵੀ ਪਾ, ਖੜ ਜਾ, ਆ ਕਸੀ ਬੈਠਾ ਇੱਧਰ ਟਾਇਰ।
ਐਂ ਆ ਜਾ, ਇੱਧਰ ਆ ਜਾ।
ਟਾਇਰ 'ਚ ਵੀ ਪਾ, ਤੂੰ ਜਾ ਨਿੱਕੇ।
ਦੇਖ ਲਓ ਬਾਈ, ਨਸ਼ਿਆਂ ਕਾਰਨ ਇਹ ਚੋਰੀ ਦੇ ਮੋਟਰਸਾਈਕਲ ਹਨਾ।
ਵਾਰਦਾਤ ਕਰੀ, ਪਲੇਟਾਂ ਪੱਟ ਕੇ ਸਿੱਟਿਆ।
ਹੋ ਸਕਦਾ ਵਾਰਦਾਤ ਵੀ ਕਰੀ ਹੋਵੇ, ਪਲੇਟਾਂ ਹੈ ਨਹੀਂ ਇਹਦੀਆਂ, ਪਲੇਟਾਂ ਟੁੱਟਣ ਨਾ ਗਈਆਂ ਹੁਣ ਡਿੱਗਦੇ ਦੀਆਂ। ਕਿਵੇਂ ਤੇ ਤੁਹਾਡਾ ਕੀ ਹਿਸਾਬ ਕਿਤਾਬ ਹੈ, ਕਿਵੇਂ ਮੋਟਰਸਾਈਕਲ ਚੱਲਦਾ ਸਰ?
ਵਾਰਦਾਤ ਕਰੀ ਹੋਊਗੀ ਇਹਦੇ ਨਾਲ ਜਾਂ ਤਾਂ ਜਾਂ ਇਹ ਚੋਰੀ ਦਾ ਬਸ, ਪਲੇਟਾਂ ਪੱਟੀਆਂ ਹੋਈਆਂ।
ਹਾਂ। ਲੀਲੇ ਹੈ ਨਹੀਂ ਇਹਦੇ।
ਹੈ ਨਹੀਂ, ਮੈਂ ਜਦੋਂ ਚੋਰੀ ਦਾ ਜਾਂ ਕੋਈ ਵਾਰਦਾਤ ਕਰਕੇ ਸਿੱਟਿਆ ਨਾ।
ਚੋਰੀ ਚਾਰੀ ਦਾ ਹੀ ਹੋਊ ਮੋਟਰਸਾਈਕਲ। ਚੋਰੀ ਦਾ ਕੋਈ ਵਾਰਦਾਤ ਵੀ ਕਰੀ ਹੁੰਦਾ। ਦੇਖੋ ਬਾਈ, ਜੇ ਕਿਸੇ ਦਾ ਮੋਟਰਸਾਈਕਲ।
ਗਵਾਚਿਆ ਹਨਾ ਜਾਂ ਕਿਸੇ ਦਾ ਲੱਗਦਾ ਤਾਂ ਬਾਈ ਕੋਟਸ਼ਮੀਰ ਚੌਂਕੀ 'ਚ ਹੈ ਨਾ ਬਾਈ ਜੀ, ਆਪਣੇ ਕੋਟਸ਼ਮੀਰ ਚੌਂਕੀ ਵਾਲੇ ਆਏ ਆ ਬਾਈ ਪੰਜਾਬ ਪੁਲਿਸ, ਉਹਦੇ ਚੌਂਕੀ 'ਚ ਲੈ ਕੇ ਜਾਵਾਂਗੇ। ਕੱਢ ਲਿਆ ਬੰਦਾ ਤਾਂ ਦੇਖ ਲੈਂਦੇ, ਮਾੜਾ ਜਿਹਾ ਮਾਰ ਲੈਂਦੇ ਆ।
ਕਿੱਥੇ ਆ ਗਿਆ ਯਾਰ, ਕਮਲੀਆਂ ਮੈਂ ਸਿੱਟਿਆ ਗਿਆ ਇਹ।
ਹੈਂ, ਆਹ ਕੱਢ ਲਿਆ ਟਰੈਕਟਰ ਬਾਹਰ। ਤੇਲ ਨਿਕਲਦਾ।
ਪਾਣੀ ਨਿਕਲਦਾ, ਤੇਲ ਨਿਕਲਦਾ।
ਮੈਂ ਤਾਂ ਤੇਲ ਨਿਕਲ, ਮੁਸ਼ਕ ਤਾਂ ਮਾਰਦਾ। ਆਹ ਤਾਂ ਯਾਰ ਜਮਾ ਟੁੱਟਿਆ ਵਾ ਨਾ, ਮੂਹਰੋਂ ਪਲੇਟਾਂ ਪਲੂਟਾਂ ਪੱਟੀਆਂ ਕਿ ਇਹ ਤਾਂ ਯਾਰ ਉਹ ਜਗਾੜੀ ਬੰਦਿਆਂ ਦਾ ਕਿਸੇ ਦਾ ਵੀ ਜਿਵੇਂ ਤੇਲ ਮੁੱਕ ਗਿਆ ਹੁੰਦਾ।
ਕਿਹੜਾ ਮੋਟਰਸਾਈਕਲ ਕਿਹੜਾ?
ਬਜਾਮਾ ਹੈ।
ਨਹੀਂ ਨਹੀਂ, ਹੀਰੋ ਹੋਂਡਾ ਹੀ ਆ।
ਕਿਹੜਾ ਹੈ? ਹੀਰੋ ਹੋਂਡਾ ਮੋਟਰਸਾਈਕਲ ਆ ਬਾਈ। ਆਹ ਰੰਗ ਰੁੰਗ ਜਿਹਾ ਦੇਖ ਲਓ ਬਾਈ, ਹੈਂ?
ਗਲੈਂਬਰ ਮੋਟਰਸਾਈਕਲ।
ਗਲੈਂਬਰ ਹੈ, ਗਲੈਂਬਰ।
ਮੈਂ ਨਾ ਜ਼ਿਆਦਾ ਚਿਰ ਦਾ ਨਾ ਕੋਈ।
ਹਾਂ, ਗਲੈਂਬਰ ਆ।
ਟਾਹਣੀ ਜੀ ਪਰੇ ਟਾਹਣੀਆਂ ਜਿਹਨੂੰ ਕੱਢ ਦਿੰਦੇ ਪਾਸੇ।
ਆਪਣੇ ਕਾਲੇ ਬਾਈ ਵਰਗੇ ਮੈਂਬਰ, ਇਹ ਵੀ ਮੁੰਡਾ ਮੈਂਬਰ ਆ ਗਿੰਦੀ। ਇਹ ਲੀਲਾ ਬਾਈ ਜੈਲਦਾਰ ਬਾਈ ਭੋਲੇ ਵਰਗੇ ਪੰਜਾਬ ਪੁਲਿਸ ਬਾਈ ਕੰਤ। ਹਾਂ, ਤੇ ਜੇ ਕਿਸੇ ਦਾ ਮੋਟਰਸਾਈਕਲ ਆ, ਇਹ ਗਹਿਰੀ ਨੂੰ ਜਾਂਦੇ ਆ ਇੱਧਰੋਂ। ਆ ਬਾਈ ਵੀ ਆਉਂਦਾ ਮੋਟਰਸਾਈਕਲ ਵਾਲੇ, ਰਾਤ ਬਰਾਤੇ ਕਈ ਵਾਰੀ ਗਹਿਰੀ ਤੋਂ ਨਾ ਕੋਈ ਡਿੱਗ ਪਿਆ ਹੋਵੇ। ਗਹਿਰੀ ਭਾਗੀ ਆ ਨਾਲ ਹੀ ਆ ਪਿੰਡ। ਤੇ ਇੱਧਰ ਸਾਡੀ ਭੂਆ ਦਾ ਪੁੱਤ ਵੀ ਆ ਗਿਆ ਬਾਈ ਗਹਿਰੀ ਭਾਗੀ ਵਾਲਾ। ਤੇ ਇਹ ਵਿੱਚ ਡਿੱਗਿਆ ਸੀ, ਕੱਢਿਆ। ਤੇ ਬਾਈ ਹੁਣ ਆਪਾਂ ਇਹਨੂੰ ਚੌਂਕੀ ਲਿਆਵਾਂਗੇ ਹਨਾ। ਇਹ ਕੋਟਸ਼ਮੀਰ ਚੌਂਕੀ ਹੋਊ ਬਾਈ, ਜੇ ਕਿਸੇ ਦਾ ਹੈ ਤਾਂ ਕੋਈ ਆਪਣਾ ਲੈ ਜਾ ਕੇ ਮੋਟਰਸਾਈਕਲ ਹਨਾ। ਅੱਗੇ ਪਿੱਛੇ ਨੰਬਰ ਹੈ ਨਹੀਂ।
ਇਹ ਚਾਬੀ ਹੈਗੀ।
ਇਹਨੂੰ ਐਂ ਕਰ ਆਪਣਾ ਨਿੱਕੇ, ਆਹ ਰੱਸਾ ਖੋਲ੍ਹ ਇਹਦਾ ਤੇ ਇਹਨੂੰ ਸਿੱਧਾ ਕਰਕੇ ਭੱਠੇ 'ਚ ਲੈ ਜਾ।
ਭੱਠੇ 'ਚ ਲਾਓ ਇਹਨੂੰ, ਭੱਠੇ ਛੱਡੋ ਇਹਨੂੰ, ਭੱਠੇ 'ਚ ਲਾ ਦਿੰਨੇ ਆ ਕਿ ਨਾ ਗਿਆਨੀ ਵਾਲੇ 'ਚ। ਇਹਦਾ ਪਾਣੀ ਦਾ ਭਰਿਆ ਪਿਆ ਹੋਵੇ ਦੇਖੀ। ਤੇਲ ਇਹ ਤਾਂ ਸਿੱਟ ਕੇ ਹੀ ਗਿਆ ਕੋਈ ਹਨਾ ਜਾਣ ਕੇ, ਮੇਰੇ ਹਿਸਾਬ ਨਾਲ ਤਾਂ ਸਮਾਨ ਕੱਢ ਲਿਆ ਹੁੰਦਾ ਜਿਵੇਂ। ਗਲੈਮਰ ਮੋਟਰਸਾਈਕਲ ਆ ਬਾਈ ਇਹ। ਜੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਵੱਧ ਤੋਂ ਵੱਧ।
ਨਹੀਂ, ਗਲੈਮਰ ਆ, ਟੈਂਕੀ ਜੋ ਆਪਣੇ ਕੋਲ।
ਆਹ ਸੇ ਆਹ ਵੀ ਆਹ ਲਿਖਿਆ, ਆਹ ਵੀ ਲਿਖਿਆ ਤੇ ਡਿਫਾਲਟਰ ਲਿਖਿਆ ਹਨਾ, ਆਹ ਡਿਫਾਲਟਰ ਹੀ ਲਿਖਿਆ, ਟੈਂਕੀ ਦੇ ਡਿਫਾਲਟਰ ਲਿਖਿਆ। ਹਾਂ, ਇਹ ਤਾਂ ਜਿਵੇਂ ਐ ਹੁੰਦਾ ਵੀ ਕਿਸੇ ਦਾ ਪੁਰਾਣਾ ਖੜਾ ਹੁੰਦਾ ਤੇ ਕੱਢ ਕੇ ਲਿਆ ਕੇ ਸਮਾਨ ਹੈ।
ਸਟੈਂਡ ਤੇ ਘੁਮਾ ਲਾ ਇਹਨੂੰ।
ਹੁਣ ਡੀਲੈਕਸ ਲੱਗਦਾ।
ਹਾਂ ਹਾਂ, ਹੁਣ ਤਾਂ ਵਧੀਆ ਲੱਗਦਾ ਵਿੱਚ ਤਾਂ। ਆਹ ਚੀਜ਼ ਆ ਬਾਈ, ਦਵਾ ਖਿੱਚ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਹਾਡੇ ਕਮੈਂਟ ਤੇ ਲਾਈਕ ਕਰਨ ਵਾਲੀ ਬਾਈ ਜੀ ਇਹ ਵੀਡੀਓ ਨੇ ਜਾ ਵੜਨਾ, ਜਿਹਦਾ ਹੋਇਆ ਬਾਈ ਲੈ ਜਾਊਗਾ। ਸਾਰਾ ਬੜਾ ਮਾੜੀ ਹਾਲਤ ਕਰ ਰੱਖੀ ਆ। ਇਹ ਪੰਜਾਬ ਦੀ ਤਰਸਦੀ ਆ, ਪੰਜਾਬ ਦੇ ਹਾਲਾਤਾਂ ਦੀ। ਤੇ ਸ਼ਾਬਾਸ਼ ਏ ਦੇਣ ਬਣਦੀ ਆ ਪੰਜਾਬ ਪੁਲਿਸ ਨੂੰ ਜਿਹੜੀ ਤੁਰਤ ਪੈਰੀ ਆ ਗਈ ਅੱਧੇ ਘੰਟੇ 'ਚ ਹੀ ਸਾਡੇ ਕਹਿਣ ਤੇ। ਹਾਂ, ਬਾਈਆਂ ਨੂੰ ਸੁਨੇਹਾ ਲਾਇਆ ਤੇ ਤੁਰਤ ਪੈਰੀ ਸਾਡੇ ਨਾਲ ਮੋਟਰਸਾਈਕਲ ਕਢਾਉਣ ਤੇ ਆ ਗਏ ਤੇ ਇਹਨਾਂ ਨੂੰ ਬਰਾਮਦੀ ਕਰਾਤੀ ਮੋਟਰਸਾਈਕਲ ਦੀ। ਸਾਨੂੰ ਤਾਂ ਐਂ ਸੀ ਬੰਦਾ ਬੁੰਦਾ ਹੀ ਨਾ ਵਿੱਚ ਡਿੱਗਿਆ ਹੋਵੇ, ਕਈ ਵਾਰੀ ਬੰਦਾ ਹੀ ਡਿੱਗ ਪੈਂਦਾ ਵਿੱਚ।